ਮੈਂ ਨਾ ਜੀ ਆਂਹਦੇ ਨੇ ਮਿਲਣਗੇ, ਇਹ ਨਹੀਂ ਪਤਾ ਕਦੋਂ ਮਿਲਣਗੇ।
ਅੱਛਾ।
ਜਦੋਂ ਫੌਤ ਹੋ ਜਾਵਾਂਗੇ ਨਾ, ਉਦੋਂ ਮਿਲ ਜਾਣਗੇ। ਵੇਲਾ ਜਨਾਬ ਐਵੇਂ ਲੰਘਦਾ ਹੈ ਕਿ ਜਿਹੜੇ ਕੋਈ ਚਾਰ ਡੰਗਰ ਰੱਖੇ ਸਨ ਇਸ ਤੋਂ ਪਹਿਲੋਂ, ਉਹ ਵੇਚ ਵੇਚ ਕੇ ਤੇ ਖਾਂਦੇ ਆ ਪਏ, ਹੋਰ ਗੁਜ਼ਾਰਾ ਹੈ ਨਹੀਂ ਜੀ।
ਜੀ
ਉਹ ਵੀ ਮੁੱਕ ਗਏ ਨੇ, ਦੋ ਕੁ ਰਹਿ ਗਏ ਨੇ।
ਠੀਕ।
ਜਦੋਂ ਉਹ ਮੁੱਕ ਜਾਣਗੇ, ਫਿਰ ਭੁੱਖੇ ਮਰਾਂਗੇ।
ਬਲਕਿ ਇੱਕ ਨਹੀਂ, ਦੋ ਦੋ ਵਜ਼ੀਰ ਆਲਾ ਨੇ ਇਫਤਤਾਹ ਕਰ ਦਿੱਤਾ। ਪਿਛਲਾ ਪਿਛਲੇ ਵਜ਼ੀਰ ਆਲਾ ਮੋਹਸਨ ਨਕਵੀ ਸਾਹਿਬ ਆਪ ਕ੍ਰੈਡਿਟ ਲੈਂਦੇ ਰਹੇ ਔਰ ਹਕੀਕਤ ਵੀ ਇਹੀ ਹੈ ਕਿ ਇਹ ਮੋਟਰਵੇ ਲਿੰਕ ਰੋਡ ਉਹਨਾਂ ਹੀ ਬਣਾਇਆ ਸੀ। ਹੁਣ ਮੌਜੂਦਾ ਵਜ਼ੀਰ ਆਲਾ ਸਾਹਿਬਾਂ ਆਈਆਂ ਤੇ ਉਹ ਆਪਣੇ ਨਾਂ ਦੀ ਫੱਟੀ ਲਾ ਗਈਆਂ ਕਿ ਇਹ ਮੈਂ ਬਣਾਇਆ ਤੇ ਇਫਤਤਾਹ ਵੀ ਕਰ ਗਈਆਂ। ਲੇਕਿਨ ਇਹ ਸਾਰੀ ਮੋਟਰਵੇ ਜਿਨ੍ਹਾਂ ਦੀ ਜ਼ਮੀਨ ਤੇ ਬਣਾਈ ਗਈ, ਉਹ ਲੋਕ ਅੱਜ ਵੀ ਬਦ ਦੁਆਈਂ ਦਿੰਦੇ ਫਿਰਦੇ ਨੇ। ਉਹ ਲੋਕ ਅੱਜ ਵੀ ਫਾਕਾ ਕਸ਼ੀ ਦਾ ਸ਼ਿਕਾਰ ਨੇ ਤੇ ਭੁੱਖੇ ਮਰਦੇ ਫਿਰਦੇ ਨੇ।
ਉਹ ਪਟਵਾਰੀ ਸਾਹਿਬ ਕੋਲ ਜਾਂਦੇ, ਆਂਦੇ ਨੇ ਏਸੀ ਸਾਹਿਬ ਕੋਲ ਜਾਓ, ਤੁਹਾਡੀ ਰਜਿ- ਮੰਨ ਕੇ ਰਜਿਸਟਰ ਨਹੀਂ ਹੋਈ ਪੈਲੀ ਹੈ।
ਹਾਂ।
ਉਧਰ ਜਾਂਦੇ ਆ, ਉਹ ਫਿਰ ਉਧਰ ਵਾਪਸ ਘਲਾ ਦਿੰਦੇ ਨੇ। ਇੰਜੀ ਚੱਕਰ ਚੁੱਕਰ ਲਾ ਕੇ ਸਾਲ ਹੋ ਗਿਆ ਜ਼ਲੀਲ ਹੋਣ ਡਏ ਆ। ਜਿਨ੍ਹਾਂ ਦਾ ਕੋਈ ਤਅੱਲਕ ਵਾਸਤਾ ਆ, ਉਹਨਾਂ ਨੂੰ ਪੈਸੇ ਮਿਲ ਗਏ ਨੇ।
ਹਾਂ।
ਸਾਨੂੰ ਹਜੇ ਤੱਕ ਕੋਈ ਚੱਕਰ ਚੁੱਕਰ ਜਿਹੜੇ ਲੱਗੇ ਨੇ, ਉਹ ਹੀ ਲੱਗੇ ਨੇ।
ਨਾ
ਕੰਮ ਇਹ ਹੀ, ਹੋਰ ਕੋਈ ਕੰਮ ਹੀ ਕੋਈ ਨਹੀਂ, ਉਹ ਵੀ ਬੰਦ ਹੋ ਗਿਆ। ਕੋਈ ਕਾਰੋਬਾਰ ਨਹੀਂ ਹੈ, ਬਸ ਇਹੀ ਸੀ।
ਪਰ ਨਹੀਂ। ਭਈ ਤੂੰ ਕੀ ਜਾਣੇ ਭੁੱਖ ਨੰਗ ਨੂੰ, ਤੂੰ ਕੀ ਜਾਣੇ ਤੰਗੀ, ਤੇ ਤੂੰ ਕੀ ਜਾਣੇ ਕਿਵੇਂ ਗੁਜ਼ਾਰੇ ਖਲਕਤ ਭੁੱਖੀ ਨੰਗੀ। आप क्या जाने कि क्या होती हैं शब की तलखियां, आपके घर चांदनी बनकर उतर जाती है रात।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਗੁਜਰਾਂਵਾਲਾ ਸ਼ਹਿਰ ਦੀ ਮੰਗ ਦੇ ਉੱਤੇ ਸਾਡੀ ਪਿਛਲੀ ਨਿਗਰਾਨ ਹਕੂਮਤ ਦੇ ਦੌਰ ਦੇ ਵਿੱਚ ਵਜ਼ੀਰ ਆਲਾ ਪੰਜਾਬ ਜਿਹੜੇ ਸਨ, ਨਿਗਰਾਨ ਵਜ਼ੀਰ ਆਲਾ ਪੰਜਾਬ ਮੋਹਸਨ ਨਕਵੀ, ਉਹਨਾਂ ਨੇ ਗੁਜਰਾਂਵਾਲਾ ਸ਼ਹਿਰ ਨੂੰ ਮੋਟਰਵੇ ਲਿੰਕ ਰੋਡ ਤੇ ਦੇ ਦਿੱਤਾ, ਲੇਕਿਨ ਲੋਕਾਂ ਨੂੰ ਅਦਾਇਗੀਆਂ ਨਾ ਕੀਤੀਆਂ ਗਈਆਂ। ਸਾਹਿਬੋ, ਇਹ ਲਿੰਕ ਰੋਡ ਜਿਹੜਾ ਜਿਹੜਾ ਗੁਜਰਾਂਵਾਲਾ ਨੂੰ ਮੋਟਰਵੇ ਦੇ ਨਾਲ ਮਿਲਾ ਰਿਹਾ ਹੈ, ਇਹ ਜਿਨ੍ਹਾਂ ਜ਼ਿਮੀਂਦਾਰਾਂ ਤੇ ਕਾਸ਼ਤਕਾਰਾਂ ਦੀਆਂ ਪੈਲੀਆਂ ਦੇ ਵਿੱਚੋਂ ਗੁਜ਼ਰਿਆ, ਮੈਂ ਅਰਜ਼ ਕੀਤੀ ਹੈ ਕਿ ਉਹਨਾਂ ਨੂੰ ਪੇਮੈਂਟਾਂ ਨਾ ਕੀਤੀਆਂ ਗਈਆਂ, ਉਹਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਪੈਸੇ ਨਾ ਦਿੱਤੇ ਗਏ, ਬਲਕਿ ਸਿਤਮ ਬਾਲਾਏ ਸਿਤਮ ਇਹ ਹੋਇਆ ਕਿ ਜਿੱਥੋਂ ਮੋਟਰਵੇ ਲੰਘਾਈ ਗਈ ਏ ਇਹ ਲਿੰਕ ਰੋਡ, ਉਹਦੇ ਆਲੇ ਦੁਆਲੇ ਜਿਹੜੇ ਕਾਸ਼ਤਕਾਰਾਨ ਸਨ ਉਹਨਾਂ ਦੀਆਂ ਪੈਲੀਆਂ ਦੇ ਵਿੱਚੋਂ ਸੈਂਕੜਿਆਂ ਟਰਾਲੀਆਂ ਜਿਹੜੀਆਂ ਨੇ ਜੀ ਤੇ ਡੰਪਰਸ ਮਿੱਟੀਆਂ ਦੇ ਭਰ ਕੇ ਤੇ ਇਸ ਸੜਕ ਦੇ ਉੱਤੇ ਸੁੱਟੇ ਗਏ ਤਾਂ ਕਿ ਸੜਕ ਨੂੰ ਉੱਚਾ ਕੀਤਾ ਜਾ ਸਕੇ, ਤੇ ਉਹਨਾਂ ਲੋਕਾਂ ਨੂੰ ਵੀ ਕਿਸੇ ਕਿਸਮ ਦੇ ਉਹਨਾਂ ਦੀ ਮਿੱਟੀ ਦੇ ਪੈਸੇ ਨਾ ਦਿੱਤੇ ਗਏ। ਸਾਹਿਬੋ, ਹੁਣ ਸਾਡੀਆਂ ਮੌਜੂਦਾ ਵਜ਼ੀਰ ਆਲਾ ਪੰਜਾਬ ਮੋਹਤਰਮਾ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਗੁਜਰਾਂਵਾਲਾ ਤਸ਼ਰੀਫ ਲਿਆਈਆਂ ਤੇ ਆ ਕੇ ਉਹਨਾਂ ਨੇ ਵੀ ਇਸੇ ਹੀ ਮੋਟਰਵੇ ਲਿੰਕ ਰੋਡ ਦਾ ਇਫਤਤਾਹ ਕੀਤਾ। ਪਹਿਲੇ ਇਸ ਸੜਕ ਦਾ ਇਫਤਤਾਹ ਮੋਹਸਨ ਨਕਵੀ ਹੋਰਾਂ ਕੀਤਾ ਸੀ, ਉਸ ਤੋਂ ਬਾਅਦ ਸਾਡੀਆਂ ਹੁਣ ਮੌਜੂਦਾ ਵਜ਼ੀਰ ਆਲਾ ਜਿਹੜੀਆਂ ਨੇ ਉਹਨਾਂ ਨੇ ਇਫਤਤਾਹ ਕਰ ਦਿੱਤਾ। ਬੜੇ ਸ਼ਾਨੋ ਸ਼ੌਕਤ ਦੇ ਨਾਲ ਉਹਨਾਂ ਦਾ ਇਸਤਕਬਾਲ ਕੀਤਾ ਗਿਆ।
ਉਹਨਾਂ ਨੇ ਇਫਤਤਾਹ ਵੀ ਕੀਤਾ, ਲੇਕਿਨ ਇਹਨਾਂ ਪਿੰਡਾਂ ਦੇ ਵਿੱਚੋਂ, ਜਿਨ੍ਹਾਂ ਪਿੰਡਾਂ ਦੇ ਵਿੱਚੋਂ ਇਹ ਸੜਕ ਲੰਘੀ ਏ, ਉਹਨਾਂ ਪਿੰਡਾਂ ਦੇ ਜਿਹੜੇ ਲੋਕ ਮੁਤਾਸਰੀਨ ਨੇ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚੋਂ ਸੜਕ ਲੰਘਾਈ ਗਈ ਏ, ਉਹਨਾਂ ਨੂੰ ਸਾਡੀਆਂ ਮੌਜੂਦਾ ਵਜ਼ੀਰ ਆਲਾ ਪੰਜਾਬ ਨੇ ਨਾ ਪੁੱਛਿਆ ਵੀ ਤੁਹਾਨੂੰ ਅਦਾਇਗੀਆਂ ਹੋ ਗਈਆਂ ਨੇ ਜਾਂ ਨਹੀਂ। ਔਰ ਸਾਡੇ ਗੁਜਰਾਂਵਾਲਾ ਦੀ ਜਿਹੜੀ ਜ਼ਿਲ੍ਹੀ ਇੰਤਜ਼ਾਮੀਆ ਹੈ, ਸਾਡੇ ਜਿਹੜੇ ਕਮਿਸ਼ਨਰ ਸਾਹਿਬ ਗੁਜਰਾਂਵਾਲਾ ਨੇ, ਉਹਨਾਂ ਨੇ ਵੀ ਇਸ ਗੱਲ ਨੂੰ ਲੁਕਾਈ ਰੱਖਿਆ। ਯਾਨੀ ਲੋਕ ਇਹਤਜਾਜ ਕਰਨ ਲਈ ਤਿਆਰ ਸਨ ਜਿਨ੍ਹਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਪੈਸੇ ਨਹੀਂ ਸਨ ਮਿਲੇ, ਲੇਕਿਨ ਗੁਜਰਾਂਵਾਲਾ ਪੁਲਿਸ ਔਰ ਇੰਤਜ਼ਾਮੀਆ ਨੇ ਉਹਨਾਂ ਨੂੰ ਵਜ਼ੀਰ ਆਲਾ ਦੇ ਨੇੜੇ ਹੀ ਨਾ ਆਉਣ ਦਿੱਤਾ। ਇਸ ਵਾਸਤੇ ਉਹ ਵਿਚਾਰੇ ਆਪਣਾ ਮੁਤਾਲਬਾ ਹੀ ਪੇਸ਼ ਨਾ ਕਰ ਸਕੇ। ਅੱਜ ਸਾਹਿਬੋ ਅਸੀਂ ਤੁਹਾਨੂੰ ਨਾਲ ਲੈ ਕੇ ਕੋਟਲੀ ਨੌ, ਕੋਟਲੀ ਨਵਾਬ ਤੇ ਰਾਜੇ ਵਾਲੀ ਤੇ ਹੋਰ ਦੀਗਰ ਦਿਹਾਤ ਦਾ ਵਿਜ਼ਿਟ ਕਰਵਾਉਣ ਲਈ ਲੈ ਕੇ ਆਏ ਹਾਂ। ਇਹ ਉਹ ਪਿੰਡ ਨੇ ਜਿਨ੍ਹਾਂ ਦੇ ਵਿੱਚੋਂ ਇਹ ਸੜਕ ਲੰਘੀ ਏ, ਮੋਟਰਵੇ ਲਿੰਕ ਰੋਡ। ਇੱਥੋਂ ਦੇ ਕੁਝ ਮੁਤਾਸਰੀਨ ਦੇ ਨਾਲ ਅਸੀਂ ਤੁਹਾਨੂੰ ਮਿਲਵਾਵਾਂਗੇ, ਉਹਨਾਂ ਦੇ ਹਾੜੇ, ਉਹਨਾਂ ਦਾ ਵਾਵੇਲਾ, ਉਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਵਾਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਤੇ ਸਾਡੇ ਹੁਕਮਰਾਨਾਂ ਨੂੰ ਵੀ, ਸਾਡੀਆਂ ਮੁਹਤਰਮਾ ਵਜ਼ੀਰ ਆਲਾ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਨੂੰ ਵੀ ਪਤਾ ਲੱਗ ਸਕੇ ਕਿ ਇਹ ਐਕਸਪ੍ਰੈਸ ਵੇ ਜਿਹੜਾ ਹੈ, ਇਹ ਮੋਟਰਵੇ ਲਿੰਕ ਰੋਡ ਜਿਹੜਾ ਹੈ, ਇਹ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਗੁਜ਼ਾਰਿਆ ਗਿਆ ਹੈ, ਉਹਨਾਂ ਦੀ ਅੱਜ ਤਾਈਂ ਹੱਕ ਤਲਫੀ ਹੋ ਰਹੀ ਹੈ। ਉਹਨਾਂ ਮਾਲਕਾਂ ਨੂੰ, ਜਿਹੜੇ ਜ਼ਮੀਨਾਂ ਦੇ ਮਾਲਕ ਸਨ, ਉਹਨਾਂ ਨੂੰ ਅੱਜ ਤੱਕ ਪੈਸੇ ਹੀ ਨਹੀਂ ਦਿੱਤੇ ਗਏ। ਇਹ ਵੀ ਸੁਣਨ ਚ ਆਉਂਦਾ ਹੈ ਕਿ ਸੂਬਾਈ ਹਕੂਮਤ ਵੱਲੋਂ ਪੈਸੇ ਆ ਗਏ ਜ਼ਿਲ੍ਹੀ ਇੰਤਜ਼ਾਮੀਆ ਦੇ ਕੋਲ, ਲੇਕਿਨ ਇਹਨਾਂ ਨਹੀਂ ਦਿੱਤੇ, ਤਸਾਹੁਲ ਇਹਨਾਂ ਵੱਲੋਂ ਹੈ। ਪਿਆਰਿਓ, ਨੱਬੇ ਪਰਸੈਂਟ ਲੋਕਾਂ ਨੂੰ ਪੈਸੇ ਨਹੀਂ ਮਿਲੇ, ਲੇਕਿਨ ਦਸ ਫੀਸਦ ਲੋਕਾਂ ਨੂੰ ਮਿਲ ਵੀ ਗਏ ਨੇ। ਕੁਝ ਲੋਕਾਂ ਦਾ ਤੇ ਇਹ ਵੀ ਇਲਜ਼ਾਮ ਹੈ ਕਿ ਉਸ ਵੇਲੇ ਅਸਿਸਟੈਂਟ ਕਮਿਸ਼ਨਰ, ਨਿਗਰਾਨ ਦੌਰ 'ਚ ਜਿਹੜੀਆਂ ਖਾਤੂਨ ਅਸਿਸਟੈਂਟ ਕਮਿਸ਼ਨਰ ਕਾਮੋਕੀ ਲੱਗੀਆਂ ਹੋਈਆਂ ਸਨ, ਉਹਨਾਂ ਨੇ ਮਨ ਮਰਜ਼ੀ ਦੇ ਆਪਣੇ ਲੋਕਾਂ ਨੂੰ ਜਾਂ ਜਿਨ੍ਹਾਂ ਦੀਆਂ ਸਿਫਾਰਸ਼ਾਂ ਸਨ ਉਹਨਾਂ ਨੂੰ ਬੁਲਾ ਕੇ ਪੈਸੇ ਦੇ ਛੱਡੇ, ਜਦੋਂ ਕਿ ਬੇਨਵਾ ਤੇ ਅਦਮ ਸੁਣਵਾਈ ਦੇ ਮਾਰੇ ਮਾੜੇ ਲੋਕ ਜਿਹੜੇ ਨੇ ਉਹਨਾਂ ਨੂੰ ਅੱਜ ਤੱਕ ਪੈਸੇ ਹੀ ਨਹੀਂ ਮਿਲੇ। ਪਿਆਰਿਓ, ਸਾਡੇ ਨਾਲ ਮੌਜੂਦ ਨੇ ਮੌਜ਼ਾ ਰਾਜੇਵਾਲਾ ਦਾ ਦੇ ਇੱਕ ਕਾਸ਼ਤਕਾਰ ਮੁਹੰਮਦ ਮਨਸ਼ਾ ਬਾਜਵਾ ਸਾਹਿਬ। ਇਹ ਵੀ ਉਹਨਾਂ ਮੁਤਾਸਰੀਨ ਦੇ ਵਿੱਚੋਂ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਇਹ ਗੁਜਰਾਂਵਾਲਾ ਮੋਟਰਵੇ ਲਿੰਕ ਰੋਡ ਗੁਜ਼ਾਰਿਆ ਗਿਆ, ਇਹਨਾਂ ਨੂੰ ਵੀ ਸਾਲ ਤੋਂ ਉੱਪਰ ਹੋ ਗਿਆ ਹੈ, ਅੱਜ ਤਾਈਂ ਪੈਸੇ ਨਹੀਂ ਮਿਲੇ। ਆਓ ਤੁਹਾਨੂੰ ਇਹਨਾਂ ਦੇ ਨਾਲ ਮਿਲਵਾਨੇ ਆ ਤੇ ਇਹਨਾਂ ਦਾ ਹਾਲਾ ਇਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਵਾਨੇ ਆ। ਅਸਲਾਮ ਅਲੈਕਮ ਜੀ।
ਜੀ, ਵਾਲੇਕੁਮ ਅਸਲਾਮ।
ਚੌਧਰੀ ਸਾਹਿਬ, ਇਹ ਦੱਸੋ ਕਿ ਤੁਹਾਡੀ ਕਿੰਨੀ ਪੈਲੀ ਆਈ ਏ ਇਸ ਸੜਕ ਦੇ ਹੇਠਾਂ?
ਜਨਾਬ, ਪੈਲੀ ਦੋਵਾਂ ਪਾਸਿਆਂ ਤੇ ਛੱਡ ਗਈ ਏ, ਵਿਚਕਾਰੋਂ ਮੋਟਰਵੇ ਲੰਘ ਗਈ ਏ।
ਅੱਛਾ ਅੱਛਾ ਅੱਛਾ, ਯਾਨੀ ਕਿ ਤੁਸੀਂ ਵਿਚਕਾਰੋਂ ਮੋਟਰਵੇ ਲੰਘ ਗਈ ਹੈ ਤੇ ਤੁਹਾਡੀ ਪੈਲੀ ਸੱਜੇ ਵੀ ਤੇ ਖੱਬੇ ਵੀ ਆ ਗਈ ਹੈ, ਤੇ ਤੁਸੀਂ ਤੇ ਫਿਰ ਸੱਜਿਓ ਖੱਬੇ ਪਾਸੇ ਜਾ ਹੀ ਨਹੀਂ ਸਕਦੇ ਹੋਣੇ।
ਖੱਬੇ ਜੀ। ਉਹ ਬੜਾ ਔਖਾ ਜੀ, ਉਹ ਪਈ ਏ, ਹੁਣ ਵੀ ਪਈ, ਅੱਗੇ ਵੀ ਪਈ ਸੀ।
ਨਹੀਂ ਤੇ ਤੁਹਾਨੂੰ ਤੇ ਰਸਤਾ ਵੀ ਕੋਈ ਨਹੀਂ ਨਾ ਹੋਣਾ, ਕਿਉਂਕਿ ਇਹ ਮੋਟਰਵੇ ਦੇ ਆਲੇ ਦੁਆਲੇ ਜਿਹੜਾ ਵਾੜ ਲਾ ਦਿੰਦੇ ਨੇ।
ਨਹੀਂ, ਉਹ ਤਾਂ ਜੀ ਖਾਲੀ ਬੰਦਾ ਨਹੀਂ ਲੰਘ ਸਕਦਾ,
ਹਾਂ, ਤੇ ਇਹਦਾ ਮਤਲਬ ਹੈ ਕਿ ਤੁਸੀਂ ਉਧਰ ਜੇ ਆਪਣੀ ਕਾਸ਼ਤਕਾਰੀ ਕੋਈ ਕਲਟੀਵੇਸ਼ਨ ਕਰਨੀ ਹੈ, ਤੁਸੀਂ ਉੱਥੇ ਟਰੈਕਟਰ ਖੜਨਾ ਹੈ, ਤੁਸੀਂ ਟਰਾਲੀ ਖੜਨੀ ਹੈ, ਤੁਸੀਂ ਤੇ ਫਿਰ ਉੱਤੋਂ ਕਿਤੋਂ ਆਉਂਦੇ ਹੋਣੇ ਹੋ, ਇੰਟਰਚੇਂਜ ਵਾਂਢੋ ਵਾਲਾ ਜਿਹੜਾ, ਉੱਥੋਂ ਐਡੀ ਦੂਰੋਂ ਜਾ ਕੇ ਆਉਂਦੇ ਹੋ
ਔਖਾ। ਮੈਂ ਨਾ ਜੀ, ਏਕਾ ਨਾਲ ਸਾਡੇ ਕੋਲ ਇਹਦੇ ਵਿੱਚੋਂ ਵੀ ਨਿਕਲ ਕੇ ਅੱਗੋਂ ਫਿਰ ਲੋਕਾਂ ਦੀਆਂ ਪੈਲੀਆਂ ਲੱਗ ਗਈਆਂ ਨੇ, ਉਹ ਫਿਰ ਔਖਿਆਂ ਸੌਖਿਆਂ ਜਾ ਕੇ ਕਿਤੇ ਹੈ ਵੇ ਨਾ ਲੰਘੀਏ ਤੇ ਲੰਘੀਏ, ਉਂਝ ਗੱਲ ਕੋਈ ਨਹੀਂ
ਜੀ। ਹਾਂ, ਯਾਨੀ ਤੁਹਾਡੀ ਆਪਣੀ ਪੈਲੀ ਨੂੰ ਹੁਣ ਰਾਹ ਵੀ ਕੋਈ ਨਹੀਂ ਜਾਂਦਾ ਇਸ ਸੜਕ ਦੇ ਬਣਨ ਦੇ ਨਾਲ, ਤੇ ਜਿਨ੍ਹਾਂ ਲੋਕਾਂ ਦੀਆਂ ਦੂਜਿਆਂ ਦੀਆਂ ਪੈਲੀਆਂ ਨੇ ਉਹ ਲੰਘਣ ਨਹੀਂ ਦਿੰਦੇ ਹੋਣੇ।
ਜੀ, ਰਾ ਕੋਈ ਨਹੀਂ ਜੀ। ਨਹੀਂ ਜੀ, ਉਹਨਾਂ ਦੀ ਆਪਣੀ ਮਰਜ਼ੀ ਹੈ, ਇੱਕ ਜ਼ਮੀਨ ਤੁਹਾਡੀ ਹੈ, ਮੈਂ ਧੱਕੇ ਨਾਲ ਕਿਵੇਂ ਲੰਘ ਜਾ?
ਹਾਂ, ਤੇ ਫਿਰ ਜੇ ਖਾਲੀ ਸਖਣਾ ਇੱਕ ਬੰਦੇ ਨੇ ਲੰਘਣਾ ਹੋਵੇ ਤੇ ਹੋਰੇ ਕੋਈ ਲੰਘਣ ਦੇਵੇ, ਤੇ ਜੇ ਤੁਸੀਂ ਆਖੋ ਵੀ ਮੈਂ ਤੇਰੀ ਜ਼ਮੀਨ ਦੇ ਵਿੱਚੋਂ ਦੀ ਲੰਘਾ ਕੇ ਆਪਣੀ ਟਰਾਲੀ ਤੇ ਟਰੈਕਟਰ ਲੈ ਕੇ ਤੇ ਆਪਣੀ ਪੈਲੀ ਜਾਣਾ, ਤੇ ਅਗਲਾ ਭਾਵੇਂ ਨਾ ਲੰਘਣ ਦੇਵੇ, ਉਹਦੀ ਫਸਲ ਖਰਾਬ ਹੁੰਦੀ।
ਨਹੀਂ ਜੀ, ਲੰਘਣ ਹੀ ਨਹੀਂ ਦੇਣਾ ਕੋਈ। ਬਿਲਕੁਲ ਹੁੰਦੀ ਹੈ ਜੀ, ਲੰਘਣ ਹੀ ਨਹੀਂ ਦੇਣਾ। ਇਹ ਕੰਮ
ਚਲੋ ਤੁਹਾਡੀ ਇੱਕ ਕਿੱਲਾ, ਦੋ ਕਿੱਲੇ, ਤਰੇ ਕਿੱਲੇ ਕਿੰਨੀ ਆ ਗਈ ਹੈ ਥੱਲੇ?
ਉਹ ਆਈ ਹੈ ਜੀ ਪੌਣੇ ਪੰਜ ਕਿੱਲੇ, ਪੌਣੇ ਤਿੰਨ ਕਿੱਲੇ ਮੇਰੇ ਨਾਂ ਹੈ, ਪੌਣੇ ਦੋ ਕਿੱਲੇ ਮੇਰੇ ਭਰਾ ਦੀ ਆਈ ਹੈ।
ਅੱਛਾ, ਤੇ ਇਹਦਾ ਮਤਲਬ ਹੈ ਕਿ ਤੁਸੀਂ ਹੁਣ ਜਿੱਥੋਂ ਮੋਟਰਵੇ ਲਿੰਕ ਰੋਡ ਲੰਘਿਆ ਉਹਦੇ ਸੱਜੇ ਤੇ ਖੱਬੇ ਵੰਡ ਕੱਤੇ ਹੋ, ਤੇ ਤੁਹਾਨੂੰ ਇਹ ਪੰਜ ਕੁ ਕਿੱਲੇ ਜਿਹੜੀ ਤੁਹਾਡੀ ਦੋਵਾਂ ਭਰਾਵਾਂ ਦੀ ਜ਼ਮੀਨ ਆ ਗਈ ਏ ਇਸ ਲਿੰਕ ਰੋਡ ਦੇ ਥੱਲੇ, ਉਹਦੇ ਤੁਹਾਨੂੰ ਅੱਜ ਤਾਈਂ ਪੈਸੇ ਨਹੀਂ ਮਿਲੇ।
ਵੰਡ ਕਰਦੇ। ਹਾਂਜੀ, ਮੈਂ ਨਾ ਜੀ, ਆਂਦੇ ਨੇ ਮਿਲਣਗੇ, ਇਹ ਨਹੀਂ ਪਤਾ ਕਦੋਂ ਮਿਲਣਗੇ।
ਅੱਛਾ,
ਜਦੋਂ ਫੌਤ ਹੋ ਜਾਵਾਂਗੇ ਨਾ, ਉਦੋਂ ਮਿਲ ਜਾਣਗੇ। ਮੈਨੂੰ ਜਨਾਬੇ ਅਲੀ ਉਸੇ ਟਾਈਮ ਇੱਕ ਮਹੀਨੇ ਤੋਂ ਬਾਅਦ ਅਟੈਕ ਹੋਇਆ। ਮੈਨੂੰ ਤਾਂ ਫਿਰ ਅੱਲਾ ਨੇ ਬਚਾਇਆ। ਮੈਂ ਜੋ ਸੁਣਨਾ ਨਾ, ਮੇਰੀ ਸਮਝ ਨਾਲ ਜਿਹੜੇ ਨਿਕਲ ਗਏ ਨੇ ਉਹ ਬਿਹਤਰ ਨੇ। ਅਸੀਂ ਜਿਹੜੇ ਨਾ ਉਧਰ ਨਾ ਉਧਰ, ਵਿਚਕਾਰ ਅੜ ਰਹੇ ਹਾਂ।
ਨਾ।
ਨਹੀਂ ਤੇ ਤੁਸੀਂ ਉੱਥੇ ਜਾ ਕੇ ਗਵਰਨਮੈਂਟ ਦੇ ਦਫ਼ਤਰ ਵਿੱਚ ਏਸੀ ਦੇ, ਡੀਸੀ ਦੇ ਦ-
ਮੈਂ ਨਾ ਜਨਾਬ ਇੱਕ ਵਾਰੀ, ਕਈ ਵਾਰੀ, ਅੱਜ ਡੀਸੀ ਹੋਰ ਹੈ, ਕੱਲ੍ਹ ਨੂੰ ਏਸੀ ਹੋਰ ਹੈ।
ਤੇ ਤੁਹਾਡੇ ਪੈਸੇ ਨਾ ਮਿਲੇ?
ਨਾ।
ਅੱਛਾ, ਇੱਥੇ ਉਂਝ ਰੇਟ ਕਿੰਨਾ ਹੈ ਇੱਕ ਕਿੱਲੇ ਦਾ?
ਜਨਾਬ, ਉਂਝ ਤੇ ਰੇਟ ਪੰਜਾਹ ਲੱਖ ਤੋਂ ਦਾਏ ਤੇ ਲੈਂਦੇ ਨੇ ਲੋਕੀ, ਪਰ ਸਾਨੂੰ ਲੱਗਾ ਰੇਟ ਤੀਹ ਲੱਖ ਦਾ ਰਾਉਂਡ ਪਾਉਂਡ।
ਹਾਂ ਗਵਰਨਮੈਂਟ ਵੱਲੋਂ ਹਾਂ, ਤੇ ਉਹ ਵੀ ਨਹੀਂ ਮਿਲਿਆ?
ਸੁਣਨ ਅੰਦਰ ਆਉਂਦੀ। ਉਹ ਵੀ ਨਹੀਂ ਜੀ, ਕੋਈ ਨਹੀਂ ਮਿਲਿਆ।
ਠੀਕ, ਤੇ ਤੁਹਾਡੀ ਕੁੱਲ ਕਿੰਨੀ ਪੈਲੀ ਸੀ?
ਕੁੱਲ ਮੇਰੀ ਜੀ ਪੰਜ ਪੈਲੀਆਂ ਸਨ।
ਅੱਛਾ।
ਤੇ ਪੰਜਾਂ ਦੇ ਵਿੱਚੋਂ ਸਮਝ ਲਓ ਪੌਣੇ ਤਿੰਨ ਟੁਰ ਗਈ ਤੇ ਸਵਾ ਦੋ ਬਾਕੀ ਬਚੀ।
ਲੋ ਜੀ ਸਾਹਿਬੋ, ਤੁਸੀਂ ਚੌਧਰੀ ਮੁਹੰਮਦ ਮਨਸ਼ਾ ਬਾਜਵਾ ਹੋਰਾਂ ਦੀ ਗੱਲਬਾਤ ਸੁਣੀ। ਉਹਨਾਂ ਦੱਸਿਆ ਕਿ ਕੁੱਲ ਪੰਜ ਪੈਲੀਆਂ ਦਾ ਮੈਂ ਮਾਲਕ ਸਾਂ, ਪੌਣੇ ਤਿੰਨ ਪੈਲੀਆਂ ਜਿਹੜੀਆਂ ਨੇ ਉਹ ਗਵਰਨਮੈਂਟ ਨੇ ਮੇਰੀਆਂ ਲੈ ਲਈਆਂ, ਯਾਨੀ ਐਕਵਾਇਰ ਕਰ ਲਈਆਂ ਔਰ ਉਹਦੇ ਉੱਤੋਂ ਮੋਟਰਵੇ ਲਿੰਕ ਰੋਡ ਲੰਘਾ ਦਿੱਤਾ ਗਿਆ। ਪਿਆਰਿਓ, ਬਾਕੀ ਸਵਾ ਦੋ ਕਿੱਲੇ ਇਹਨਾਂ ਦੀ ਪੈਲੀ ਰਹਿ ਗਈ ਹੈ। ਪਹਿਲੇ ਹੀ ਛੋਟੇ ਜ਼ਿਮੀਂਦਾਰ ਸਨ। ਦੇਖੋ ਤੁਸੀਂ ਕਿੱਡੀ ਵੱਡੀ ਜ਼ਿਆਦਤੀ ਹੈ ਕਿ ਜਿੰਨੀ ਇਹਨਾਂ ਦੀ ਜ਼ਮੀਨ ਸੀ ਉਹਦਾ ਮੇਜਰ ਪਾਰਟ, ਉਹਦਾ ਜ਼ਿਆਦਾ ਹਿੱਸਾ ਮੋਟਰਵੇ ਲਿੰਕ ਰੋਡ ਦੇ ਥੱਲੇ ਆ ਗਿਆ। ਇੱਥੇ ਉਹਨਾਂ ਨੇ ਫਰਮਾਇਆ ਕਿ ਪੰਜਾਹ ਲੱਖ ਤੋਂ ਕਿੱਲਾ ਪੈਲੀ ਦਾ ਰੇਟ ਹੈ। ਗਵਰਨਮੈਂਟ ਇਹਨਾਂ ਨੂੰ ਤੀਹ ਲੱਖ ਤੋਂ ਕਿੱਲਾ, ਇਹ ਕਹਿੰਦੇ ਨੇ ਕਿ ਅਸਾਂ ਸੁਣਿਆ ਹੈ ਕਿ ਅਦਾ ਕਰੇਗੀ, ਲੇਕਿਨ ਉਹ ਵੀ ਇਹਨਾਂ ਨੂੰ ਅੱਜ ਤਾਈਂ ਅਦਾਇਗੀ ਨਹੀਂ ਹੋ ਸਕੀ। ਹੁਣ ਇਹਨਾਂ ਦੀ ਗੁਜ਼ਰ ਬਸਰ ਕਿਵੇਂ ਹੁੰਦੀ ਹੈ ਪਈ, ਆਓ ਇਹਨਾਂ ਤੋਂ ਇਹ ਵੀ ਪੁੱਛੀਏ। ਤੇ ਚੌਧਰੀ ਸਾਹਿਬ, ਇਹ ਦੱਸੋ ਕਿ ਹੁਣ ਫਿਰ ਕਿਵੇਂ ਵੇਲਾ ਲੰਘਦਾ ਪਿਆ?
ਵੇਲਾ ਜਨਾਬ ਐਵੇਂ ਲੰਘਦਾ ਹੈ ਕਿ ਜਿਹੜੇ ਕੋਈ ਚਾਰ ਡੰਗਰ ਰੱਖੇ ਸਨ ਇਸ ਤੋਂ ਪਹਿਲੋਂ, ਉਹ ਵੇਚ ਵੇਚ ਕੇ ਤੇ ਖਾਂਦੇ ਆ ਪਏ, ਹੋਰ ਗੁਜ਼ਾਰਾ ਹੈ ਜੀ।
ਜੀ
ਉਹ ਵੀ ਮੁੱਕ ਗਏ ਨੇ, ਦੋ ਕੁ ਰਹਿ ਗਏ ਨੇ।
ਠੀਕ।
ਜਦੋਂ ਉਹ ਮੁੱਕ ਜਾਣਗੇ ਫਿਰ ਭੁੱਖੇ ਮਰਾਂਗੇ।
ਹੂੰ ਤੇ ਤੁਸੀਂ ਕੀ ਗਵਰਨਮੈਂਟ ਕੋਲੋਂ ਮੰਗ ਕਰਦੇ ਹੋ? ਕੀ ਤੁਹਾਡਾ ਹੁਣ ਮੁਤਾਲਬਾ ਹੈ?
ਮੁਤਾਲਬਾ ਤੇ ਇਹ ਹੀ ਹੈ ਕਿ ਜੋ ਦੇਣਾ ਨੇ ਉਹ ਮਿਹਰਬਾਨੀ ਕਰ ਛੱਡਣ। ਹੋਰ ਮੁਤਾਲਬਾ ਅਸਾਂ ਕਦੋਂ ਕੋ ਉਹਨਾਂ ਕੋ ਡਾਂਗਾਂ ਤੇ ਮਾਰ ਨਹੀਂ ਸਕਦੇ।
ਹਾਂ।
ਖਾ ਉਹਨਾਂ ਸਾਨੂੰ ਹੀ ਮਾਰਨੀਆਂ ਨੇ।
ਹੂੰ
ਜਿਹੜਾ ਵੀ ਆਇਆ ਉਹ ਲੈ ਕੇ ਗਿਆ, ਜ਼ਿਮੀਂਦਾਰ ਮਰ ਹੀ ਗਿਆ। ਭਾਵੇਂ ਇਹ ਨਹੀਂ ਕਿ ਮੈਂ, ਕੋਈ ਵੀ ਉਹਨੂੰ ਪੁੱਛੋਗੇ ਉਹਨੇ ਇਹੋ ਕੁਛ ਹੀ ਦੱਸਣਾ।
ਹੂੰ ਪਿਆਰਿਓ, ਤੁਸੀਂ ਗੱਲਾਂ ਬਾਤਾਂ ਸੁਣੀਆਂ, ਮੁਹੰਮਦ ਮਨਸ਼ਾ ਬਾਜਵਾ ਹੋਰਾਂ ਨੇ ਬੜੀ ਸੋਹਣੀ ਗੱਲ ਕੀਤੀ। ਐਤਕੀ ਕਣਕ ਦਾ ਵੀ ਕੋਈ ਰੇਟ ਨਹੀਂ ਲੱਗਾ।
ਕਾਸ਼ਤਕਾਰ ਤੇ ਜ਼ਿਮੀਂਦਾਰ ਜਿਹੜਾ ਉਹ ਮਜਮੂਈ ਤੌਰ ਤੇ ਉਂਝ ਹੀ ਮਰ ਗਿਆ, ਇੰਤਹਾਈ ਇਸ ਵੇਲੇ ਮਫਲੂਕੁਲ ਹਾਲ ਹੈ। ਤੇ ਉੱਤੋਂ ਜਿਹਦੀ ਪੈਲੀ ਵੀ ਗੌਰਮੈਂਟ ਨੇ ਐਕਵਾਇਰ ਕਰ ਲਈ ਹੋਵੇ, ਆਪਣੇ ਤਸਰਰੁਫ ਚ ਲੈਣ ਦੀ ਹੋਵੇ ਔਰ ਉਹਨੂੰ ਪੈਸੇ ਵੀ ਨਾ ਮਿਲਣ, ਕਿੱਡੀ ਸ਼ੱਦੋ ਮੱਦ ਦੇ ਨਾਲ ਸਾਡੇ ਹੁਕਮਰਾਨ ਮੁਸ਼ਤਹਿਰ ਕਰਦੇ ਨੇ। ਇਹ ਪਿਛਲੇ ਦਿਨਾਂ 'ਚ ਜਦੋਂ ਸੌ ਦਿਨ ਪੂਰੇ ਹੋਏ ਸਾਡੀ ਮੁਹਤਰਮਾ ਵਜ਼ੀਰ ਆਲਾ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਦੀ ਹਕੂਮਤ ਦੇ, ਤੇ ਹਰ ਅਖਬਾਰ ਦੇ ਵਿੱਚ ਬੜੇ ਬੜੇ ਵੱਡੇ ਇਸ਼ਤਿਹਾਰ ਲੱਗੇ, ਅਰਬਾਂ ਰੁਪਏ ਜ਼ਾਇਆ ਕੀਤੇ ਗਏ ਇਹ ਦੱਸਣ ਲਈ ਕਿ ਸੌ ਦਿਨਾਂ ਦੇ ਵਿੱਚ ਕੋਈ ਦਿਹਾੜਾ ਐਸਾ ਨਹੀਂ ਲੰਘਿਆ ਜਿਸ ਦਿਨ ਮੋਹਤਰਮਾ ਵਜ਼ੀਰ ਆਲਾ ਨੇ ਕੋਈ ਨਵਾਂ ਪਬਲਿਕ ਵੈਲਫੇਅਰ ਦਾ ਮਨਸੂਬਾ ਨਹੀਂ ਦਿੱਤਾ ਪੰਜਾਬ ਦੀ ਆਵਾਮ ਨੂੰ। ਲੇਕਿਨ ਪਿਆਰਿਓ, ਅਜਿਹੇ ਮਨਸੂਬੇ ਦੇਣ ਦਾ ਕੀ ਫਾਇਦਾ ਜਿਹੜੇ ਆਵਾਮ ਪਰਵਰ ਹੀ ਨਹੀਂ। ਤੁਸੀਂ ਦੇਖੋ ਜੇ Gujranwala ਨੂੰ ਇੱਕ ਅਰਸੇ ਦੇ ਮੁਤਾਲਬੇ ਤੋਂ ਬਾਅਦ ਮੋਟਰਵੇ ਲਿੰਕ ਰੋਡ ਦੇ ਹੀ ਦਿੱਤਾ ਗਿਆ ਏ, ਤੇ ਉਹ ਲੋਕਾਂ ਦੀਆਂ ਕਬਰਾਂ ਦੇ ਉੱਤੇ ਆਪਣਾ ਮਹਿਲ ਬਣਾਉਣ ਵਾਲੀ ਗੱਲ। ਦੇਖੋ ਨਾ ਜੀ, ਲੋਕੀ ਛੋਟੇ ਛੋਟੇ ਜ਼ਿਮੀਂਦਾਰ, ਕਿਸੇ ਦੀ ਦੋ ਕਿੱਲੇ, ਕਿਸੇ ਦਾ ਇੱਕ ਕਿੱਲਾ, ਉਹ ਸਾਰੀ ਜ਼ਮੀਨ ਜਿਹੜੀ ਏ ਉਹ ਤਸਰਰਫ 'ਚ ਲੈਣ ਦੀ, ਉਥੋਂ ਮੋਟਰਵੇ ਲੰਘਾ ਦਿੱਤੀ, ਉੱਤੇ ਆਪਣੇ ਨਾਂ ਦੀ ਨੇਮ ਪਲੇਟ ਲਾ ਕੇ ਤੇ ਇਫਤਤਾਹ ਕਰ ਦਿੱਤਾ। ਬਲਕਿ ਇੱਕ ਨਹੀਂ, ਦੋ ਦੋ ਵਜ਼ੀਰ ਆਲਾ ਨੇ ਇਫਤਤਾਹ ਕਰ ਦਿੱਤਾ। ਪਿਛਲਾ ਪਿਛਲੇ ਵਜ਼ੀਰ ਆਲਾ ਮੋਹਸਨ ਨਕਵੀ ਸਾਹਿਬ ਆਪ ਕ੍ਰੈਡਿਟ ਲੈਂਦੇ ਰਹੇ ਔਰ ਹਕੀਕਤ ਵੀ ਇਹੀ ਹੈ ਕਿ ਇਹ ਮੋਟਰਵੇ ਲਿੰਕ ਰੋਡ ਉਹਨਾਂ ਹੀ ਬਣਾਇਆ ਸੀ। ਹੁਣ ਮੌਜੂਦਾ ਵਜ਼ੀਰ ਆਲਾ ਸਾਹਿਬਾਂ ਆਈਆਂ ਤੇ ਉਹ ਆਪਣੇ ਨਾਂ ਦੀ ਫੱਟੀ ਲਾ ਗਈਆਂ ਕਿ ਇਹ ਮੈਂ ਬਣਾਇਆ, ਤੇ ਇਫਤਤਾਹ ਵੀ ਕਰ ਗਈਆਂ। ਲੇਕਿਨ ਇਹ ਸਾਰੀ ਮੋਟਰਵੇ ਜਿਨ੍ਹਾਂ ਦੀ ਜ਼ਮੀਨ ਤੇ ਬਣਾਈ ਗਈ, ਉਹ ਲੋਕ ਅੱਜ ਵੀ ਬਦ ਦੁਆਈਂ ਦਿੰਦੇ ਫਿਰਦੇ ਨੇ, ਉਹ ਲੋਕ ਅੱਜ ਵੀ ਫਾਕਾ ਕਸ਼ੀ ਦਾ ਸ਼ਿਕਾਰ ਨੇ ਤੇ ਭੁੱਖੇ ਮਰਦੇ ਫਿਰਦੇ ਨੇ। ਲਓ ਜੀ ਸਾਹਿਬੋ, ਮੌਜ਼ਾ ਰਾਜੇ ਵਾਲੇ ਦੇ ਇੱਕ ਹੋਰ ਨੌਜਵਾਨ ਮੁਤਾਸਰ ਜਿਨ੍ਹਾਂ ਦੀ ਪੈਲੀ ਇਸ ਮੋਟਰਵੇ ਲਿੰਕ ਰੋਡ ਦੇ ਹੇਠ ਆ ਗਈ ਏ ਔਰ ਉਹਨਾਂ ਨੂੰ ਵੀ ਅੱਜ ਤੱਕ ਅਦਾਇਗੀ ਨਹੀਂ ਹੋ ਸਕੀ। ਇਹਨਾਂ ਦਾ ਨਾਂ ਅਬਦੁਰ ਰਹਿਮਾਨ ਜੱਟ ਏ, ਇਹ ਵੀ ਸਾਡੇ ਨਾਲ ਮੌਜੂਦ ਨੇ। ਆਓ ਇਹਨਾਂ ਦੀ ਗੱਲਬਾਤ ਵੀ ਤੁਹਾਨੂੰ ਸੁਣਵਾਈਏ। ਤੁਹਾਡੀ ਕਿੰਨੀ ਪੈਲੀ ਸੀ?
ਜੀ ਸਰ, ਸਵਾ ਦੋ ਕਿੱਲੇ।
ਸਵਾ ਦੋ ਕਿੱਲੇ, ਤੇ ਸਵਾ ਦੋ ਕਿੱਲੇ ਹੀ ਆ ਗਈ ਏ?
ਹਾਂਜੀ ਜੀ, ਸਾਰੀ ਆ ਗਈ ਵਿੱਚ, ਜਿਹੜੀ ਥੋੜੀ ਕੁ ਵਧੀ ਹੈ ਨੁੱਕਰ ਜੀ, ਉਹਨੂੰ ਰਸਤਾ ਕੋਈ ਨਹੀਂ, ਉਹ ਵੀ ਬੇਕਾਰ ਹੋ ਗਈ ਸਾਡੇ ਵਾਸਤੇ।
ਹਾਂ, ਅੱਛਾ,
ਜੀ।
ਉਹ ਪਟਵਾਰੀ ਸਾਹਿਬ ਕੋਲ ਜਾਂਦੇ, ਆਂਦੇ ਨੇ ਏਸੀ ਸਾਹਿਬ ਕੋਲ ਜਾਓ, ਤੁਹਾਡੀ ਰਜਿ- ਮੰਨ ਕੇ ਰਜਿਸਟਰ ਨਹੀਂ ਹੋਈ ਪੈਲੀ ਹੈ।
ਹਾਂ।
ਉਧਰ ਜਾਂਦੇ ਆ, ਉਹ ਫਿਰ ਉਧਰ ਵਾਪਸ ਘਲਾ ਦਿੰਦੇ ਨੇ। ਇੰਝ ਹੀ ਚੱਕਰ ਚੁੱਕਰ ਲਾ ਕੇ ਸਾਲ ਹੋ ਗਿਆ ਜ਼ਲੀਲ ਹੋਣ ਡਏ ਆ। ਜਿਨ੍ਹਾਂ ਦਾ ਕੋਈ ਤਅੱਲਕ ਵਾਸਤਾ ਆ, ਉਹਨਾਂ ਨੂੰ ਪੈਸੇ ਮਿਲ ਗਏ ਨੇ।
ਹਾਂ।
ਸਾਨੂੰ ਹਜੇ ਤੱਕ ਕੋਈ ਚੱਕਰ ਚੁੱਕਰ ਜਿਹੜੇ ਲੱਗੇ ਨੇ, ਉਹ ਹੀ ਲੱਗੇ ਨੇ। ਕੋਈ ਰੁਪਈਆ ਨਹੀਂ ਮਿਲਿਆ।
ਨਹੀਂ ਤੇ ਤੁਹਾਡੀ ਆਪਣੀ ਜਿਹੜੀ ਪੈਲੀ ਉਹ ਮੋਟਰਵੇ ਲਿੰਕ ਰੋਡ ਦੇ ਥੱਲੇ ਆ ਗਈ ਏ, ਉਹ ਗਵਰਨਮੈਂਟ ਦੇ ਕਾਗਜ਼ਾਂ ਦੇ ਵਿੱਚ ਹਾਲੇ ਰਜਿਸਟਰ ਹੀ ਨਹੀਂ ਹੋਈ।
ਜੀ। ਨਹੀਂ ਹੋਈ ਹੈ।
ਉਹ ਕਿਸ ਤਰ੍ਹਾਂ? ਤੁਹਾਡੀ ਪੈਲੀ ਦੇ ਉੱਤੇ ਕਬਜ਼ਾ ਤੇ ਗਵਰਨਮੈਂਟ ਨੇ ਕਰ ਲਿਆ, ਉੱਤੋਂ ਮੋਟਰਵੇ ਵੀ ਲੰਘਾ ਦਿੱਤੀ, ਲਿੰਕ ਰੋਡ ਵੀ ਸਾਲ ਹੋ ਗਿਆ ਇਹ ਐਕਸਪ੍ਰੈਸ ਵੇ ਬਣੀ ਹੈ, ਤੇ ਹਾਲੀ ਤੱਕ ਉਹਨਾਂ ਦੇ ਕਾਗਜ਼ਾਤ ਦੇ ਵਿੱਚ ਤੁਹਾਡੀ ਪੈਲੀ ਰਜਿਸਟਰ ਹੀ ਨਹੀਂ, ਯਾਨੀ ਗਵਰਨਮੈਂਟ ਦੇ ਖਾਤੇ 'ਚ ਤੇ ਹਾਲੀ ਤੁਹਾਡਾ ਫਿਰ ਨਾਂ ਹੀ ਨਹੀਂ ਬੋਲਦਾ, ਤੇ ਤੁਹਾਨੂੰ ਪੈਸੇ ਕਿੱਥੋਂ ਮਿਲਣੇ ਨੇ?
ਕਬਜ਼ਾ ਗੌਰਮੈਂਟ ਨੇ ਕਰ ਲਿਆ। ਹਾਂਜੀ। ਜੀ। ਨਹੀਂ ਹੋਈ ਹੈ। ਪਰ ਇਹ ਹੁਣ ਉਹਨਾਂ ਨੂੰ ਪਤਾ ਹੋਏ ਨਾ ਜਿਹੜੇ ਅੱਗੇ ਅਫਸਰ ਨੇ, ਜਿਹਦੇ ਕੋਲ ਜਾਂਦੇ ਆ, ਉਹ ਅੱਗੋਂ ਅੱਗੇ ਘਲਾ ਦਿੰਦੇ ਨੇ। ਜਿਨ੍ਹਾਂ ਦਾ ਕੋਈ ਤਅੱਲਕ।
ਨਹੀਂ ਤੇ ਪਟਵਾਰੀ ਜਿਹੜਾ ਉਹਦੇ ਕੋਲੋਂ ਤੁਸੀਂ ਆਪਣੀ ਪੈਲੀ ਦੀ ਫਰਦ ਮਲਕੀਅਤ ਨਹੀਂ ਲਈ?
ਹਾਂਜੀ।
ਲੈ ਕੇ ਤੁਸੀਂ ਗਵਰਨਮੈਂਟ ਨੂੰ ਦੱਸਣਾ ਸੀ ਜੀ ਕਿ ਇਹ ਸਾਡੀ ਪੈਲੀ।
ਸਰ, ਸਾਰਾ ਕੁਛ ਹੀ ਕੀਤਾ, ਬਹਰਹਾਲ ਉਹ ਅੱਗੋਂ ਹੁਣ ਉਹਨਾਂ ਦਾ ਪਤਾ ਨਹੀਂ ਕੀ ਸਿਸਟਮ ਹੈ। ਉਹ ਜਿਨ੍ਹਾਂ ਦਾ ਕੋਈ ਤਅੱਲਕ ਵਾਸਤਾ, ਉਹਨਾਂ ਦੀ ਸੁਣ ਲੈਂਦੇ ਨੇ, ਸਾਡੇ ਮਾੜੇ ਬੰਦਿਆਂ ਦੀ ਕੋਈ ਸੁਣਦਾ ਹੀ ਕੋਈ ਨਹੀਂ। ਅਸੀਂ ਇੰਝ ਹੀ ਚੱਕਰ ਚੁੱਕਰ ਲਾ ਕੇ ਫਿਰ ਜਲੀਲ ਹੋ ਕੇ ਬਹਿ ਜਾਂਦੇ ਹਾਂ। ਇਸ ਵਾਸਤੇ ਜਰਾ ਹੈ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਜੀ।
ਕੰਮ ਕੀ ਕਰਦੇ ਹੋ ਹੁਣ?
ਕੰਮ ਇਹ ਹੀ, ਹੋਰ ਕੋਈ ਕੰਮ ਹੀ ਕੋਈ ਨਹੀਂ, ਉਹ ਵੀ ਬੰਦ ਹੋ ਗਿਆ। ਜਲੀਲ।
ਅੱਛਾ, ਪੈਲੀ ਆ ਗਈ ਹੈ ਹੁਣ ਐਕਸਪ੍ਰੈਸ ਵੇ ਦੇ ਥੱਲੇ, ਗਵਰਨਮੈਂਟ ਨੇ ਐਕਵਾਇਰ ਕਰ ਲਈ, ਤੇ ਤੁਹਾਡਾ ਹੁਣ ਕੋਈ ਕੰਮ ਕਾਰੋਬਾਰ ਨਹੀਂ?
ਜੀ। ਹਾਂਜੀ। ਕੋਈ ਕਾਰੋਬਾਰ ਨਹੀਂ ਹੈ, ਬਸ ਇਹੀ ਸੀ।
ਲੋ ਜੀ ਸਾਹਿਬੋ, ਸਾਡੇ ਇੱਥੇ ਜਿੱਥੇ ਅਸੀਂ ਬੈਠੇ ਹਾਂ ਬਹੁਤ ਸਾਰੇ ਹੋਰ ਵੀ ਦੋਸਤ ਮੁਤਾਸਰੀਨ ਮੌਜੂਦ ਨੇ ਸਾਡੇ ਕੋਲ, ਲੇਕਿਨ ਅਸੀਂ ਸਿਰਫ ਇੱਕ ਦੋ ਦੋਸਤਾਂ ਦੇ ਨਾਲ ਤੁਹਾਨੂੰ ਮਿਲਵਾਇਆ ਔਰ ਇਹਨਾਂ ਸਾਰਿਆਂ ਦੋਸਤਾਂ ਦੀ ਮਜਮੂਈ ਤੌਰ ਤੇ ਤਰਜਮਾਨੀ ਕਰਦਿਆਂ ਹੋਇਆਂ ਅਸੀਂ ਆਪਣੀ ਮੁਹਤਰਮਾ ਵਜ਼ੀਰ ਆਲਾ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਔਰ ਵਜ਼ੀਰ ਆਜ਼ਮ ਪਾਕਿਸਤਾਨ ਜਨਾਬ ਮੁਹੰਮਦ ਸ਼ਹਿਬਾਜ਼ ਸ਼ਰੀਫ ਸਾਹਿਬ ਹੋਰਾਂ ਦੇ ਹਜ਼ੂਰ ਇਹ ਗੁਜ਼ਾਰਿਸ਼ ਕਰਨੀ ਚਾਹੁੰਦੇ ਹਾਂ ਕਿ ਇਹ ਮਾੜੇ ਛੋਟੇ ਛੋਟੇ ਜ਼ਿਮੀਂਦਾਰ ਨੇ, ਜਿਹਦੇ ਵਿੱਚ ਕੋਈ ਸੈਂਕੜੇ ਮੁਤਾਸਰੀਨ ਨੇ, ਇਹਨਾਂ ਦੀ ਸਾਰਿਆਂ ਦੀ ਜ਼ਮੀਨ ਤੁਸਾਂ ਐਕਵਾਇਰ ਕਰ ਲਈ, ਗਵਰਨਮੈਂਟ ਨੇ ਆਪਣੇ ਇਸਤੇਮਾਲ ਵਿੱਚ, ਆਪਣੇ ਤਸਰਰੁਫ ਵਿੱਚ ਲੈਣ ਦੀ, ਉੱਤੋਂ ਸੜਕ ਲੰਘਾ ਦਿੱਤੀ, ਲੇਕਿਨ ਇਹਨਾਂ ਨੂੰ ਅੱਜ ਤਾਈਂ ਕਿਉਂ ਅਦਾਇਗੀਆਂ ਨਹੀਂ ਕੀਤੀਆਂ ਗਈਆਂ? ਤੁਸੀਂ ਦੇਖਿਆ ਕਿ ਇਹ ਅਬਦੁਰ ਰਹਿਮਾਨ ਜੱਟ ਜਿਹੜਾ ਨੌਜਵਾਨ ਹੈ, ਉਹ ਕਿਸ ਕਦਰ ਪਰੇਸ਼ਾਨ ਹੈ ਔਰ ਮਾਯੂਸ ਹੈ। ਉਹ ਕਹਿੰਦਾ ਮੇਰਾ ਕੋਈ ਕੰਮ ਕਾਰੋਬਾਰ ਹੀ ਨਹੀਂ। ਸਵਾ ਦੋ ਕਿੱਲੇ, ਯਾਨੀ ਸਵਾ ਦੋ ਏਕੜ ਜਿਹਨੂੰ ਅਸੀਂ ਉਰਦੂ ਚ ਆਖਦੇ ਹਾਂ, ਕੁੱਲ ਮਲਕੀਅਤ ਸੀ। ਇਸ ਛੋਟੀ ਜਿਹੀ ਜ਼ਰਈ ਅਰਾਜ਼ੀ ਦੇ ਉੱਤੇ ਛੋਟਾ ਜਿਹਾ ਕਾਸ਼ਤਕਾਰੀ ਦਾ ਆਪਣਾ ਸਿਲਸਿਲਾ ਚਲਾ ਕੇ ਉਹਨਾਂ ਦੀ ਗੁਜ਼ਰ ਔਕਾਤ ਹੁੰਦੀ ਸੀ, ਤੇ ਉਹ ਵੀ ਗੌਰਮੈਂਟ ਆਫ ਪਾਕਿਸਤਾਨ ਨੇ, ਕਿਸੇ ਚੋਰ ਡਾਕੂ ਨੇ ਨਹੀਂ, ਗੌਰਮੈਂਟ ਆਫ ਪਾਕਿਸਤਾਨ ਨੇ ਇਹਨਾਂ ਕੋਲੋਂ ਖੋਹ ਲਈ ਹੈ। ਜਾਂ ਤਾਂ ਕਿਸੇ ਕਬਜ਼ਾ ਗਰੁੱਪ ਨੇ ਖੋਹੀ ਹੁੰਦੀ ਤੇ ਉਹ ਹੋਰ ਗੱਲ ਹੈ।
ਔਰ ਹਕੂਮਤ ਪਾਕਿਸਤਾਨ ਇਹਨਾਂ ਦੀ ਅਦਾਇਗੀ ਨਹੀਂ ਕਰ ਰਹੀ। ਇਹ ਜਾ ਕੇ ਕਿਹੜਾ ਦਰਵਾਜ਼ਾ ਖੜਕਾਣ? ਉਹਨੇ ਦੱਸਿਆ ਵੀ ਜੀ ਜਾਈਦਾ ਪਟਵਾਰੀ ਕੋਲ, ਉਹ ਗੱਲ ਨਹੀਂ ਸੁਣਦਾ। ਉਸ ਤੋਂ ਉੱਤੇ ਤਹਿਸੀਲਦਾਰ, ਏਸੀ, ਡੀਸੀ। ਮਾੜਾ ਬੰਦਾ ਡੀਸੀ ਦੇ ਆਫਿਸ ਦੇ ਅੰਦਰ ਨਹੀਂ ਵੜ ਸਕਦਾ। ਤੇ ਪਿਆਰਿਓ, ਇਹਨਾਂ ਸਾਰੇ ਦੋਸਤਾਂ ਵੱਲੋਂ ਅਸੀਂ ਅਪੀਲ ਕਰਨੇ ਆ ਵਜ਼ੀਰ ਆਲਾ ਪੰਜਾਬ ਮੁਹਤਰਮਾ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਦੇ ਹਜ਼ੂਰ ਕਿ ਖੁਦਾ ਵਾਸਤੇ ਇਹਨਾਂ ਲੋਕਾਂ ਨੂੰ ਅਦਾਇਗੀਆਂ ਕਰੋ, ਤਾਂ ਕਿ ਜਿਹਦੀ ਜ਼ਮੀਨ ਖੁੱਸ ਗਈ ਹੈ ਉਹਨੂੰ ਕੋਈ ਥੋੜੇ ਬਹੁਤੇ ਪੈਸੇ ਮਿਲ ਜਾਣ। ਜਿਵੇਂ ਕਿ ਗੌਰਮੈਂਟ ਇੱਥੇ ਅਸਾਂ ਸੁਣਿਆ ਕਿ ਕਿ ਤੀਹ ਲੱਖ ਰੁਪਈਆ ਫੀ ਏਕੜ ਦੇ ਹਿਸਾਬ ਨਾਲ ਮੁਤਾਸਰੀਨ ਨੂੰ ਅਦਾਇਗੀਆਂ ਕਰ ਰਹੀ ਹੈ, ਤੇ ਜਿਸ ਨੌਜਵਾਨ ਦੀ ਸਵਾ ਦੋ ਏਕੜ ਜ਼ਮੀਨ ਹੈ ਉਹਨੂੰ ਕੋਈ ਸੱਠ ਸੱਤਰ ਲੱਖ ਮਿਲੇਗਾ ਹੀ ਨਾ, ਉਹਦੇ ਨਾਲ ਕੋਈ ਹੋਰ ਕੰਮ ਕਰ ਲੇਗਾ। ਉਹ ਆਪ ਵੀ ਵਿਹਲਾ, ਉਹਦੇ ਬਾਕੀ ਭਰਾ ਵੀ ਵਿਹਲੇ ਨੇ, ਉਹਨਾਂ ਦਾ ਕਿਸ ਤਰ੍ਹਾਂ ਘਰ ਚੱਲਦਾ ਹੋਵੇਗਾ? ਪਰ ਗੌਰਮੈਂਟ ਨੂੰ ਇਹਦੇ ਨਾਲ ਕੀ? ਸਾਹਿਬੋ, ਬਾਬਾ punjabi ਹਜ਼ੂਰ ਡਾਕਟਰ ਫਕੀਰ ਮੁਹੰਮਦ ਫਕੀਰ ਰਹਿਮਤੁੱਲਾਹ ਤਾਲਾ ਅਲੈਹ ਨੇ ਸਾਡੇ ਅਜੋਕੇ ਹੁਕਮਰਾਨਾਂ ਦੇ ਬਾਰੇ ਇਹ ਸੱਚ ਹੀ ਲਿਖਿਆ ਸੀ ਭਈ ਤੂੰ ਕੀ ਜਾਣੇ ਭੁੱਖ ਨੰਗ ਨੂੰ, ਤੂੰ ਕੀ ਜਾਣੇ ਤੰਗੀ, ਤੇ ਤੂੰ ਕੀ ਜਾਣੇ ਕਿਵੇਂ ਗੁਜ਼ਾਰੇ ਖਲਕਤ ਭੁੱਖੀ ਨੰਗੀ। ਆਪ ਕਿਆ ਜਾਣੇ ਕਿ ਕਿਆ ਹੋਤੀ ਹੈਂ ਸ਼ਬ ਕੀ ਤਲਖੀਆਂ, ਆਪਕੇ ਘਰ ਚਾਂਦਨੀ ਬਣਕਰ ਉਤਰ ਜਾਤੀ ਹੈ ਰਾਤ। ਅੱਲਾਹ ਪਾਕ ਸੱਚੇ ਸਾਹਿਬ ਦੇ ਹਜ਼ੂਰ ਹੀ ਸਾਡੀ ਦੁਆ ਹੈ ਤੇ ਸਾਨੂੰ ਯਕੀਨ ਵੀ ਹੈ ਕਿ ਅੱਲਾਹ ਪਾਕ ਹੀ ਸਾਡੇ ਹੁਕਮਰਾਨਾਂ ਨੂੰ ਹਦਾਇਤ ਦੇ ਔਰ ਇਹਨਾਂ ਮਸਕੀਨਾਂ ਦੇ ਜਿਹੜੇ ਵਾਜਬਾਤ ਨੇ ਉਹ ਇਹਨਾਂ ਨੂੰ ਫਿਲਫੌਰ ਹੁਕਮਰਾਨ ਅਦਾ ਕਰਨ, ਤਾਂ ਕਿ ਇਹ ਲੋਕ ਆਪਣੀ ਜ਼ਿੰਦਗੀ ਖੁਸ਼ਹਾਲੀ ਦੇ ਨਾਲ ਗੁਜ਼ਾਰ ਸਕਣ। ਸਾਹਿਬੋ, ਇਹਦੇ ਨਾਲ ਹੀ ਹੁਣ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।